ਤਾਂ ਇੱਕ ਅਠਾਈ ਸਾਲ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ, ਸ਼ਰੇਆਮ ਕੁੱਟ-ਕੁੱਟ ਕੇ ਉਸ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਗਿਆ। ਤਾਂ ਕਿਹਾ ਜਾ ਰਿਹਾ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਉਸ ਨੂੰ ਮੌਤ ਦੀ ਘਾਟ ਉਤਾਰਿਆ ਗਿਆ। ਤਾਂ ਦੋ ਤਰ੍ਹਾਂ ਦੇ ਵਿੱਚ ਲੜਾਈ ਹੋਈ ਤੇ ਉਸੇ ਲੜਾਈ ਦੇ ਦੌਰਾਨ ਇੱਕ ਮੁੰਡੇ ਦੀ ਮੌਤ ਹੋ ਜਾਂਦੀ ਹੈ। ਤਾਂ ਅਠਾਈ ਸਾਲ ਦਾ ਇਹ ਮੁੰਡਾ ਸੀ ਮ੍ਰਿਤਕ, ਜਿਸ ਨੂੰ ਮੌਤ ਦੀ ਘਾਟ ਉਤਾਰਿਆ ਗਿਆ। ਕਿਹਾ ਜਾ ਰਿਹਾ ਕਿ ਪੰਜ ਤੋਂ ਛੇ ਬੰਦਿਆਂ ਨੇ ਇਸ ਨੂੰ ਘੇਰਿਆ, ਘੇਰਨ ਤੋਂ ਬਾਅਦ ਇਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਤੇ ਕੁੱਟਣ ਤੋਂ ਬਾਅਦ ਇਸ ਨੂੰ ਮੌਤ ਦੀ ਘਾਟ ਉਤਾਰ ਦਿੱਤਾ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆਈਆਂ, ਦੇਖ ਸਕਦੇ ਹੋ ਮ੍ਰਿਤਕ ਮੁੰਡੇ ਦੀ ਤਸਵੀਰ ਹੈ ਕਿ ਇਸ ਮੁੰਡੇ ਨੂੰ ਮੌਤ ਦੀ ਘਾਟ ਉਤਾਰਿਆ ਗਿਆ। ਕਿਹਾ ਜਾ ਰਿਹਾ ਕਿ ਦੋ ਧਿਰਾਂ ਦੇ ਵਿੱਚ ਲੜਾਈ ਹੋਈ, ਇਹ ਲੜਾਈ ਹੈ ਜਿਹੜੀ ਉਹ ਸ਼ਰਾਬ ਪੀਣ ਤੋਂ ਬਾਅਦ ਹੋਈ। ਤਾਂ ਦੇਰ ਰਾਤ ਦੋਵੇਂ ਧਿਰਾਂ ਦੇ ਵਿੱਚ ਸ਼ਰਾਬ ਪੀਣ ਤੋਂ ਬਾਅਦ ਲੜਾਈ ਹੋ ਜਾਂਦੀ ਹੈ ਤੇ ਇਸੇ ਦੌਰਾਨ ਇੱਕ ਮੁੰਡੇ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਜਾਂਦਾ, ਉਸ ਦਾ ਕਤਲ ਕਰ ਦਿੱਤਾ ਜਾਂਦਾ। ਤਾਂ ਮਨਪ੍ਰੀਤ ਸਿੰਘ ਵਜੋਂ ਇਸ ਮ੍ਰਿਤਕ ਮੁੰਡੇ ਦੀ ਪਛਾਣ ਹੋਈ ਹੈ। ਮਾਮਲਾ ਪਟਿਆਲਾ ਦੇ ਕਰਹਾਲੀ ਪਿੰਡ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਝਗੜਾ ਹੁੰਦਾ ਤੇ ਇਸੇ ਝਗੜੇ ਦੇ ਵਿੱਚ ਇੱਕ ਮੁੰਡੇ ਨੂੰ ਕੁੱਟ-ਕੁੱਟ ਕੇ ਮੌਤ ਦੀ ਘਾਟ ਉਤਾਰ ਦਿੱਤਾ ਗਿਆ। ਤਾਂ ਮਨਪ੍ਰੀਤ ਸਿੰਘ ਉਸ ਮੁੰਡੇ ਦਾ ਨਾਮ ਦੱਸਿਆ ਜਾ ਰਿਹਾ ਤੇ ਉਮਰ ਉਸ ਦੀ ਅਠਾਈ ਸਾਲ ਦੀ ਸੀ। ਤਾਂ ਜਾਣਕਾਰੀ ਮੁਤਾਬਕ ਇਹ ਵੀ ਪਤਾ ਲੱਗਿਆ ਕਿ ਪਰਿਵਾਰ ਦਾ ਇਕੱਲਾ ਇਕੱਲਾ ਮੁੰਡਾ ਸੀ ਜੋ ਕਿ ਵਿਆਹਿਆ ਹੋਇਆ ਸੀ। ਇਸ ਦਾ ਇੱਕ ਬੇਟਾ ਵੀ ਹੈ ਤੇ ਇੱਕ ਇਸ ਦੀ ਭੈਣ ਜੋ ਵਿਆਹੀ ਹੋਈ ਹੈ। ਤਾਂ ਤਸਵੀਰ ਉਸ ਮੁੰਡੇ ਦੀ ਸਾਂਝੀ ਕਰ ਰਹੇ ਹਾਂ ਜਿਸ ਮੁੰਡੇ ਦਾ ਕਤਲ ਕੀਤਾ ਗਿਆ। ਤਾਂ ਪੁਰਾਣੀ ਰੰਜਿਸ਼ ਦੇ ਚੱਲਦੇ ਕਿਹਾ ਜਾ ਰਿਹਾ ਕਿ ਇਸ ਮੁੰਡੇ ਨੂੰ ਮੌਤ ਦੀ ਘਾਟ ਉਤਾਰਿਆ ਗਿਆ। ਤਾਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਮੁੰਡਾ ਜਿਹੜਾ ਆਪਣੇ ਖੇਤ ਤੋਂ ਵਾਪਸ ਘਰ ਆ ਰਿਹਾ ਸੀ ਤਾਂ ਸ਼ਰਾਬ ਪੀਣ ਤੋਂ ਬਾਅਦ ਕਿਸੇ ਦੂਜੇ ਗਰੁੱਪ ਦੇ ਨਾਲ ਇਸ ਦਾ ਝਗੜਾ ਹੋ ਜਾਂਦਾ ਤੇ ਇਸੇ ਝਗੜੇ ਦੌਰਾਨ ਪੰਜ ਤੋਂ ਛੇ ਮੁੰਡੇ ਇਸ ਨੂੰ ਕੁੱਟ-ਕੁੱਟ ਕੇ ਮੌਤ ਦੀ ਘਾਟ ਉਤਾਰ ਦਿੰਦੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਦੇਖ ਸਕਦੇ ਹੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵੈ, ਕਿਉਂਕਿ ਇੱਕ ਛੇ ਸਾਲ ਦੇ ਬੱਚੇ ਦਾ ਪਿਤਾ ਸੀ ਮ੍ਰਿਤਕ ਤੇ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀ ਜਿਸ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਗਿਆ।
ਕੀ ਨਾਂ ਜੀ ਤੁਹਾਡਾ?
ਸੁਖਵਿੰਦਰ ਸਿੰਘ।
ਤੁਸੀਂ ਅ, ਮਨਪ੍ਰੀਤ ਦੇ ਕੀ ਲੱਗਦੇ ਹੋ?
ਚਾਚਾ।
ਕੀ ਹੋਇਆ ਜੀ ਇਹ ਕਾਰ?
ਰਾਤ ਲੜਾਈ ਪਈ ਹੈ ਕਿਤੇ ਮਾੜੀ ਮੋਟੀ, ਉਹਦੇ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਕੀ ਨਾ ਜੀ, ਕਿਰਪਾਨ ਮਾਰੀ ਹੈ, ਫੋੜੋ ਮਾਰਿਆ, ਬਾਂਹ ਵੱਢੀ, ਕਿਰਚ ਕੁਰਚ ਵੀ ਮਾਰੀ ਹੈ।
ਮਨਪ੍ਰੀਤ ਦੀ ਮੌਕੇ ਤੇ ਹੀ ਡੈਥ ਹੋ ਗਈ ਸੀ ਜੀ?
ਨਾ ਨਾ, ਪਟਿਆਲੇ ਜਾ ਕੇ ਹੋਈ ਹੈ ਜੀ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਜੀ ਮਨਪ੍ਰੀਤ ਦੇ?
ਮੈਂਬਰ ਦਾ ਪ- ਉਹ ਤਾਂ ਭੈਣ ਭਾਈ ਆ ਉਹ। ਇੱਕ ਇਕੱਲੇ ਹੀ ਰਹੇ।
ਕੱਲਾ ਕੱਲਾ ਹੀ ਸੀ ਜੀ? ਵਿਆਹ ਹੋਇਆ ਸੀ ਮਨਪ੍ਰੀਤ?
ਹਾਂਜੀ ਹਾਂ।
ਬੱਚੇ ਮਨਪ੍ਰੀਤ ਦੇ ਕੋਲ?
ਇੱਕ ਮੁੰਡਾ ਹੈ।
ਕਿੰਨੇ ਸਾਲ ਦਾ ਜੀ ਬੇਟਾ ਉਹਨਾਂ ਕੋਲ?
ਹੁਣ ਛੇ ਕੁ ਸਾਲ ਗਏ।
ਸੰਦੀਪ ਕੌਰ।
ਅੱਛਾ, ਕਿਹੜੀ ਮਨਪ੍ਰੀਤ ਦੀ ਡੈਥ ਹੋਈ ਹੈ, ਕਿਵੇਂ ਤੁਸੀਂ ਦੱਸ ਸਕਦੇ ਹੋ ਜੀ?
ਹਾਂਜੀ, ਅ, ਮੇਰਾ ਬ੍ਰਦਰ ਹੈ ਜੀ ਉਹ, ਤੇ ਮਤਲਬ ਕਿ ਖੇਤ ਤੋਂ ਕੰਮ ਕਰਕੇ ਵਾਪਸ ਆ ਰਹੇ ਸੀ। ਮਤਲਬ ਕਿ ਚਾਰ ਪੰਜ ਮੁੰਡਿਆਂ ਨੂੰ ਉਹਨੇ ਘੇਰਾ ਪਾਇਆ ਤੇ ਮਤਲਬ ਕਿ ਬੇਰਹਿਮੀ ਨਾਲ ਉਹਦੇ ਬਹੁਤ ਸਾਰੀਆਂ ਸੱਟਾਂ ਮਾਰੀਆਂ ਨੇ, ਜਿਸ ਦੇ ਕਾਰਨ ਉਹਦੀ ਡੈਥ ਹੋ ਗਈ ਆ।
ਤੇ
ਪਰਿਵਾਰ ਦੇ ਵਿੱਚ ਬੱਚਾ ਉਹਨਾਂ ਦੇ ਕਿੰਨੇ ਸਾਲ ਦਾ ਜੀ?
ਛੇ ਕੁ ਸਾਲ ਦਾ ਬੇਟਾ ਹੀ ਸਾਰਾ, ਪੰਜ ਛੇ ਸਾਲ ਦਾ ਬੇਟਾ ਹੀ ਉਸਦਾ, ਤੇ ਇਕੱਲਾ ਹੀ ਮਤਲਬ ਕਿ ਸੀਗਾ ਉਹਦੀ ਅ, ਕਰਨ ਧਰਨ ਵਾਲਾ ਜੀ ਉਹ। ਤੇ ਬੜੇ ਬੁਰੇ ਤਰੀਕੇ ਨਾਲ ਉਹਦੇ ਮਤਲਬ ਕਿ ਸੱਟਾਂ ਮਾਰੀਆਂ ਨੇ, ਸਿਰ 'ਚ ਵੀ ਮਾਰੀਆਂ ਨੇ ਬਹੁਤ।
ਤੁਸੀਂ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰ ਰਹੇ ਹੋ?
ਭਾਈ, ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਹੈ ਜੀ ਕਿ ਜਿਨ੍ਹਾਂ ਨੇ ਜੋ ਕਰਿਆ ਇਹ, ਤਾਂ ਉਹ ਮਤਲਬ ਕਿ ਉਹਨਾਂ ਨੂੰ ਬੇਰਹਿਮੀ ਨਾਲ ਮਤਲਬ ਕਿ ਜਿਵੇਂ ਮਾਰਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਜਿਹੜਾ ਹੈਗਾ ਇਨਸਾਫ ਦਿਵਾਇਆ ਜਾਵੇ। ਬਸ ਇਹੀ ਬੇਨਤੀ ਹੈ ਜੀ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਪਿੰਡ ਦੇ ਵਿੱਚ ਬਹੁਤ ਐਵੇਂ ਦੀਆਂ ਘਟਨਾਵਾਂ ਕਰੀਆਂ ਨੇ। ਪਹਿਲਾਂ ਵੀ ਉਹਨਾਂ ਨੇ ਬਹੁਤ ਲੜਾਈਆਂ ਕੁੱਟਮਾਰ ਕਰੀਆਂ ਨੇ ਜੀ, ਸ਼ਾਇਦ ਕਤਲ ਵੀ ਉਹਨਾਂ ਨੇ ਕਰਿਆ ਇੱਕ ਪਹਿਲਾਂ। ਤੇ ਮਤਲਬ ਕਿ ਠੀਕ ਹੈ, ਕੁੱਟ ਲੈਂਦੇ ਜੀ, ਮਾਰ ਲੈਂਦੇ ਮਤਲਬ ਕਿ, ਬਟ ਕਿਸੇ ਦੀ ਜਾਨ ਲੈਣੀ ਚੰਗੀ ਗੱਲ ਨਹੀਂ ਹੁੰਦੀ। ਕਿਸੇ ਦਾ ਪਰਿਵਾਰ ਉਹਨਾਂ ਨੇ ਉਜਾੜਿਆ ਆ। ਤੇ।